ਸਾਰਿਆਂ ਨੂੰ ਪਿਆਰ ਭਰੇ ਸਤਿ ਸ੍ਰੀ ਅਕਾਲ ਆਪਾਂ ਬਣਾਉਣ ਲੱਗੇ ਆਂ ਜਾਲੂ ਆਂਡੇ 6 ਅੰਡੇ ਲਏ ਆ 7-8 ਆਲੂ ਆ ਇਹ ਉਬਲ ਮੇ ਰੱਖਤੇ ਆ ਚੁੱਲੇ ਤੇ ਸਰੋਂ ਦਾ ਤੇਲ ਪਾ ਲਿਆ ਆਪਾਂ ਹਾਂਡੀ ਚ ਡੇਢ ਕੇ ਕੜਛੀ ਪਾ ਲਈਏ ਹੁਣ ਜਦ ਤੇਲ ਗਰਮ ਹੋਊਗਾ ਜੀਰਾ ਪਾਵਾਂਗੇ ਆਪਾਂ ਵਿੱਚ ਗਰਮ ਹੋ ਗਿਆ ਹੁਣ ਅਸੀਂ ਜੀਰਾ ਪਾ ਲਣਾ ਤਾਂ ਇਹਦੇ ਵਿੱਚ ਤਿੰਨ ਪਿਆਇ ਸੀਗੇ ਦੋ ਟਮਾਟਰ ਫਰੀਆਂ ਮਿਰਚਾਂ ਲਸਣ ਆਧੇ ਰੱਖ ਨਾਣ ਮਿਰਚਾਂ ਹਲਦੀ ਇੱਕ ਚਮਚਾ ਨੌਨ ਦਾ ਸੀਗਾ ਅੱਧਾ ਤੋਂ ਮਿਰਚਾਂ ਦਾ ਇੱਕ ਹਲਦੀ ਦਾ ਮਸਾਲਾ ਬਣ ਗਿਆ ਆਪਣਾ ਆ ਆਲੂ ਤੇ ਅੰਡੇ ਛੱਲ ਲਿਆ ਹਣੇ ਦੇ ਵਿੱਚ ਪਾ ਦੇਣੇ ਆਪਾਂ ਥੋੜਾ ਜਿਹਾ ਇਹਨਾਂ ਨੂੰ ਭੁੰਨਾਂਗੇ ਫਿਰ ਪਾਣੀ ਪਾ ਦਾਂਗੇ ਅੰਗਰੇਵੀ ਵਾਸਤੇ ਦੋ ਗਲਾਸ ਪਾਣੀ ਦੇ ਪਾ ਦਾਂਗੇ ਆਪਾਂ ਫਿਰ ਇਹਨੂੰ ਢੱਕ ਦਾਂਗੇ 10 ਮਿੰਟ ਪੱਕਣ ਦੇ ਮੈਂ ਆਪਣੀ ਸਬਜ਼ੀ ਰੈਡੀ ਹੋ ਗਈ ਹੈ ਪਕਾਉਣ ਲਈ ਕਿ ਮਿੱਠੇ ਚਿਰੇ ਸੀਗੇ ਇਹ ਵਿੱਚ ਪਾ ਦੇਣੇ ਇਹਨੇ ਬਧੇ ਟੇਸਟੀ ਬਣੂਗੀ ਸਬਜੀ ਰੈਡੀ ਹੋ ਗਈ ਆ ਬਸ ਨੂੰ ਹੁਣ ਦੋ ਕਮਿੰਟ ਹੀ ਸੇਕ ਲਵਾਵਾਂਗੇ ਮਿੱਠੇ ਬਧੇ ਖੁਲ ਜਾਣਗੇ ਵਿੱਚ